ਮੇਵਾ ਮਾਨੀ ਪਿੰਡ 'ਚ ਇੱਕ ਬਜ਼ੁਰਗ ਕਿ ਕਿਸਾਨ ਜੋਤ ਸਿੰਘ ਦਾ ਕਤਲ ਕੀਤਾ ਗਿਆ ਸੀਗਾ ਤੇ ਇਸ ਕੇਸ 'ਚ ਜਿਹੜਾ ਹੈਗਾ ਸਾਡੀ ਟੀਮ ਨੇ ਬੜਾ ਪ੍ਰੋਪਰ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਤੇ ਸਾਡੇ ਐਸਪੀ ਡੀ ਸਰਬਜੀਤ ਵਾਈਆ ਜੀ ਡੀਐਸਪੀ ਸਾਹਿਬ ਜਗਦੀਸ਼ ਰਾਏ ਜੀ ਤੇ ਸੀਆਈਏ ਦੀ ਟੀਮ ਐਸਐਚਓ ਦੀ ਐਸਐਚਓ ਦਸਵਾ ਸਾਰਿਆਂ ਨੇ ਮਿਲ ਕੇ ਜਿਹੜਾ ਹੈਗਾ ਇਸ ਨੂੰ ਵਿਥਿਨ 24 ਆਰ ਟ੍ਰੇਸ ਕੀਤਾ ਤੇ ਕਿਉਂਕਿ ਬਲਾਈਂਡ ਕੇਸ ਸੀਗਾ ਜਦੋਂ ਇਨਸੀਡੈਂਟ ਹੋਇਆ ਜਦੋਂ ਜੋਤ ਸਿੰਘ ਆਪਣੇ ਘਰ ਤੋਂ ਅ ਗਏ ਸੀਗੇ ਜੰਗਲਵਾਲ ਤੇ ਵਾਪਸ ਆ ਰਹੇ ਸੀਗੇ ਤੇ ਜਿੱਥੇ 슈ਗਰ ਮਿਲ ਹੈਗੀ ਉੱਥੇ ਉਹਨਾਂ ਤੇ ਕਤਲਨਾਮ ਹਮਲਾ ਕਰਕੇ ਸ਼ਾਰਪੇਜ ਵੈਪਨਸ ਦੇ ਨਾਲ ਤੇ ਉਹਨਾਂ ਦਾ ਕਤਲ ਕੀਤਾ ਗਿਆ ਇਸ ਕੇਸ ਨੂੰ ਬੜਾ ਇਨਵੈਸਟੀਗੇਟ ਕਰਦੇ ਹੋਏ ਸਾਰਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਤੇ ਬਾਅਦ ਚ ਪਤਾ ਲੱਗਿਆ ਕਿ ਦੋ ਬੰਦੇ ਜਿਹੜੇ ਹੈਗੇ ਇਸ ਕੇਸ ਇਨਵੋਲਡ ਹੈਗੇ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ ਉਹਨਾਂ ਦਾ ਨਾਮ ਗੁਰਪਾਲ ਸਿੰਘ ਜਿਹੜਾ ਹੈਗਾ ਪਿੰਡ ਦੇ ਹੀ ਗੁਰਦੁਆਰੇ ਦਾ ਗ੍ਰੰਟੀ ਹੈਗਾ ਜਿਹੜਾ ਉਹਨਾਂ ਦੇ ਘਰ ਦੇ ਨਾਲ ਹੈਗਾ ਗੁਰਦੁਆਰਾ ਸਾਹਿਬ ਜੀ ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ 5 ਤਾਰੀਖ ਨੂੰ ਇੱਕ ਮੇਵਾ ਮਣੀ ਪਿੰਡ 'ਚ ਇੱਕ ਬਜ਼ੁਰਗ ਕਿ ਕਿਸਾਨ ਜੋਤ ਸਿੰਘ ਦਾ ਕਤਲ ਕੀਤਾ ਗਿਆ ਸੀਗਾ ਤੇ ਇਸ ਕੇਸ 'ਚ ਜਿਹੜਾ ਹੈਗਾ ਸਾਡੀ ਟੀਮ ਨੇ ਬੜਾ ਪ੍ਰੋਪਰ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਤੇ ਸਾਡੇ ਐਸਪੀ ਡੀ ਸਰਬਜੀਤ ਵਾਈਆ ਜੀ ਡੀਐਸਪੀ ਸਾਹਿਬ ਜਗਦੀਸ਼ ਰਾਏ ਜੀ ਤੇ ਸੀਆਈਏ ਦੀ ਟੀਮ ਐਸ ਚੌਦੀ ਐਸ ਐਚਓ ਦਸਵਾ ਸਾਰਿਆਂ ਨੇ ਮਿਲ ਕੇ ਜਿਹੜਾ ਹੈਗਾ ਇਸ ਨੂੰ 24 ਆਰ ਟ੍ਰੇਸ ਕੀਤਾ ਤੇ ਕਿਉਂਕਿ ਬਲਾਈਂਡ کیس ਸੀਗਾ ਜਦੋਂ ਇਨਸੀਡੈਂਟ ਹੋਇਆ ਜਦੋਂ ਜੋਤ ਸਿੰਘ ਆਪਣੇ ਘਰ ਤੋਂ ਗਏ ਸੀਗੇ ਜੰਗਲਵਾਲ ਤੇ ਵਾਪਸ ਆ ਰਹੇ ਸੀਗੇ ਤੇ ਜਿੱਥੇ 슈ਗਰ ਮਿਲ ਹੈਗੀ ਉੱਥੇ ਉਹਨਾਂ ਤੇ ਕਤਲਨਾਮ ਹਮਲਾ ਕਰਕੇ ਸ਼ਾਰਪੇਜ ਵੈਪਨਸ ਦੇ ਨਾਲ ਤੇ ਉਹਨਾਂ ਦਾ ਕਤਲ ਕੀਤਾ ਗਿਆ ਇਸ ਕੇਸ ਨੂੰ ਬੜਾ ਇਨਵੈਸਟੀਗੇਟ ਕਰਦੇ ਹੋਏ ਸਾਰਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਤੇ ਬਾਅਦ ਚ ਪਤਾ ਲੱਗਿਆ ਕਿ ਦੋ ਬੰਦੇ ਜਿਹੜੇ ਹੈਗੇ ਇਸ ਕੇਸ ਇਨਵੋਲਡ ਹੈਗੇ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ ਉਹਨਾਂ ਦਾ ਨਾਮ ਗੁਰਪਾਲ ਸਿੰਘ ਤੇ ਹਿੰਮਤ ਸਿੰਘ ਨਿਕਲਿਆ ਗੁਰਪਾਲ ਸਿੰਘ ਜਿਹੜਾ ਹੈਗਾ ਪਿੰਡ ਦੇ ਹੀ ਗੁਰਦੁਆਰੇ ਦਾ ਗ੍ਰੰਠੀ ਹੈਗਾ ਜਿਹੜਾ ਉਹਨਾਂ ਦੇ ਘਰ ਦੇ ਨਾਲ ਹੈਗਾ ਗੁਰਦੁਆਰਾ ਸਾਹਿਬ ਤੇ ਅ ਵਜੇ ਰੰਜੀਤ ਜਿਹੜੀ ਸਾਹਮਣੇ ਆਇਓ ਆਈ ਕਿ ਜਿਹੜਾ ਗੁਰਪਾਲ ਸਿੰਘ ਹੈਗਾ ਪਿੰਡ ਦਾ ਗ੍ਰੰਥੀ ਜਿਹੜਾ ਹੈਗਾ ਉਹਦਾ ਜਿਹੜਾ ਡਿਸੀਜ਼ਡ ਹੈਗੇ ਉਹਨਾਂ ਦੇ ਘਰ ਵਿੱਚ ਕਿਉਂਕਿ ਡਿਸੀਜ਼ਡ ਜਿਹੜੇ ਹੈਗੇ ਉਹ ਅਨਮੈਰਿਟ ਸੀਗੇ ਉਹ ਆਪਣੇ ਬ੍ਰਦਰ ਦੇ ਨਾਲ ਉਹਨਾਂ ਦੀ ਫੈਮਿਲੀ ਦੇ ਨਾਲ ਰਹਿੰਦੇ ਸੀਗੇ ਤੇ ਬ੍ਰਦਰ ਦੀ ਫੈਮਿਲੀ ਜਾਂ ਡਿਸੀਜ਼ਡ ਦੀ ਫੈਮਿਲੀ ਜਿਹੜੀ ਹੈਗੀ ਇੱਕ ਹੀ ਫੈਮਿਲੀ ਸੀਗੀ ਉਹਨਾਂ ਦੇ ਘਰ ਵਿੱਚ ਉਹਦਾ ਕਾਫੀ ਜ਼ਿਆਦਾ ਆਣਾ ਜਾਣਾ ਪਿਛਲੇ ਕੁਝ ਟਾਈਮ ਤੋਂ ਵਧ ਗਿਆ ਸੀਗਾ ਤੇ ਇਹਨਾਂ ਨੂੰ ਉਸ ਚੀਜ਼ ਤੇ ਇਤਰਾਜ਼ ਸੀਗਾ ਡਿਸੀਜ਼ਡ ਨੂੰ ਤੇ ਜਦੋਂ ਇਹਨਾਂ ਨੇ ਇਤਰਾਜ਼ ਕੀਤਾ ਆਪਣੀ ਆ ਬ੍ਰਦਰ ਦੀ ਵਾਈਫ ਦੇ ਨਾਲ ਤੇ ਗੁਰਪਾਲ ਗੁਰਪਾਲ ਸਿੰਘ ਦੇ ਨਾਲ ਤੇ ਇਹਨਾਂ ਨੇ ਉਸ ਚੀਜ਼ ਨੂੰ ਜਿਹੜਾ ਹੈਗਾ ਆਫੈਂਸ ਉਸ ਚੀਜ਼ ਦਾ ਮੰਨਿਆ ਹੈਗਾ ਤੇ ਮਨਚ ਰੰਜਿਸ਼ ਰੱਖਦੇ ਵੇ ਇਹਨਾਂ ਨੇ ਮੌਕਾ ਲੱਗਦੇ ਸਾਰੀ ਜਿਹੜਾ ਹੈਗਾ ਜੋਤ ਸਿੰਘ ਦੇ ਉੱਪਰ ਤੇਜਦਾਰ ਹਥਿਆਰਾਂ ਨਾਲ ਜਿਹੜਾ ਹੈਗਾ ਹਮਲਾ ਕਰਕੇ ਹਿੰਮਤ ਸਿੰਘ ਦੇ ਨਾਲ ਉਹਦਾ ਕਤਲ ਕੀਤਾ ਇੱਕ ਕਾਰਨ ਸ਼ਕਤੀ ਹੈ ਜੀ ਬਿਲਕੁਲ ਜਿਹੜਾ ਫੈਮਲੀ ਚ ਜਦੋਂ ਇਹਨਾਂ ਦਾ ਆਨਗਰਾਂ ਵੱਧ ਗਿਆ ਤੇ ਆਪਾਂ ਕਹਿ ਸਕਦੇ ਹੈਗੇ ਕਿ ਵੀ ਇਹਨਾਂ ਉਹਨਾਂ ਨੂੰ ਸ਼ੱਕ ਸੀ ਕਿ ਕਿੱਥੇ ਗਲਤ ਨਾ ਹੋ ਜਾਣ ਪਰਿਵਾਰ ਚ ਤੇ ਉਹ ਉਸ ਤਰੀਕੇ ਦਾ ਜੀ ਸਰ